ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਗੁੰਮਟੀ ਖੁਰਦ ਦੀਆਂ ਦਿਖਾ ਰਹੇ ਹਾਂ। ਗੁੰਮਟੀ ਖੁਰਦ ਦੇ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ, ਮਜ਼ਦੂਰ ਪਰਿਵਾਰ ਦਾ, ਜਿਸ ਦੇ ਮਕਾਨ ਦੀ ਛੱਤ ਡਿੱਗ ਜਾਂਦੀ ਹੈ। ਨੁਕਸਾਨ ਗਰੀਬ ਪਰਿਵਾਰ ਦਾ ਬਹੁਤ ਜ਼ਿਆਦਾ ਹੋ ਗਿਆ। ਮਾਲੀ ਨੁਕਸਾਨ ਤੋਂ, ਜਾਣੀ ਕਿ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ ਆ, ਮਾਲੀ ਨੁਕਸਾਨ ਬਹੁਤ ਹੋ ਗਿਆ। ਸਿਲੰਡਰ ਹੈ, ਜਿਹੜੇ ਬੈੱਡ ਸੀ, ਪੇਟੀ ਆ, ਜਿਵੇਂ ਹੋਰ ਸਾਰਾ ਸਮਾਨ ਵਰਤਣ ਵਾਲਾ ਘਰ ਦੇ ਵਿੱਚ ਜੋ ਵੀ ਕੁਝ ਹੁੰਦਾ ਹੈ, ਸਾਰਾ ਇਸ ਵਕਤ ਨੱਪਿਆ ਗਿਆ। ਸਾਰਾ ਜਿੰਨਾ ਸੀ, ਪੱਖਾ, ਜਿੰਨਾ ਘਰ ਦੇ ਵਿੱਚ ਵਰਤਣ ਵਾਲਾ ਸਾਰਾ ਸਮਾਨ ਸੀ, ਸਾਰਾ ਇਸ ਵਕਤ ਵਿੱਚ ਨੱਪਿਆ ਗਿਆ। ਕੁਛ ਹੀ ਮਿੰਟ ਪਹਿਲਾਂ ਕਹਿੰਦੇ ਕੁੜੀ ਚਾਹ ਬਣਾ ਕੇ ਇਸ ਘਰੋਂ ਨਿਕਲੀ ਆ, ਕਮਰੇ ਚੋਂ ਨਿਕਲੀ ਆ ਬਾਹਰ, ਤੇ ਥੋੜ੍ਹਾ ਥੋੜ੍ਹਾ ਮਕਾਨ ਡਿੱਗ ਜਾਂਦਾ, ਪਤਾ ਲੱਗਦਾ ਕਿ ਮਕਾਨ ਦੀ ਛੱਤ ਡਿੱਗ ਪਈ ਹੈ। ਗਰੀਬ ਪਰਿਵਾਰ ਹੈ, ਮਦਦ ਮੰਗ ਰਿਹਾ ਵੀ ਸਾਡੀ ਮਦਦ ਕੀਤੀ ਜਾਵੇ ਕਿਸੇ ਹਿਸਾਬ ਨਾਲ। ਕੋਈ NRI ਵੀਰ ਹੈ ਜਾਂ ਕੋਈ ਸਮਾਜ ਸੇਵੀ ਵੀਰ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਤੇ ਕਰ ਸਕਦਾ। ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹ ਮਕਾਨ ਗਰੀਬ ਪਰਿਵਾਰ ਹੈ ਬਿਲਕੁਲ, ਘਰ ਦੇ ਵਿੱਚ ਇੱਕ ਹੀ ਪਰਿਵਾਰ ਹੈ ਕਮਾਉਣ ਵਾਲਾ। ਕਹਿੰਦੇ ਸਾਡਾ ਜਿਹੜਾ ਮਸਾਂ ਗੁਜ਼ਾਰਾ ਹੁੰਦਾ ਸੀ ਤੇ ਸਾਰਾ ਸਮਾਨ ਆ ਜਿੰਨਾ ਵਰਤਣ ਵਾਲਾ ਫਰਨੀਚਰ ਹੈ, ਹੋਰ ਸਮਾਨ ਖਾਣ ਪੀਣ ਵਾਲਾ ਸਮਾਨ ਸੀ, ਸਾਰਾ ਇਸ ਵਕਤ ਉਹ ਵਿੱਚ ਨੱਪਿਆ ਗਿਆ। ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ, ਪਿੰਡ ਦੇ ਵਿੱਚ ਕੁਝ ਲੋਕ ਆਏ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਨਜੀਤ ਸਿੰਘ, ਇਹ ਮਕਾਨ ਜਦੋਂ ਡਿੱਗਦਾ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਸੁਬਾਹ ਦਾ?
2 ਵਜੇ ਦਾ ਟਾਈਮ ਸੀ।
ਸੁਬਾਹ ਡਿੱਗਿਆ ਸੀ?
ਹਾਂ, ਨਹੀਂ, ਸ਼ਾਮ ਨੂੰ ਦੁਪਹਿਰ ਪਾਸ ਟਾਈਮ 2 ਵਜੇ।
2 ਵਜੇ ਡਿੱਗਿਆ।
ਹਾਂਜੀ ਹਾਂਜੀ।
ਜੀ, ਡਿੱਗਣ ਦਾ ਕਾਰਨ ਕੀ ਹੈ?
ਡਿੱਗਣ ਦਾ ਕਾਰਨ ਇੱਥੇ ਮੀਂਹ ਮੀਂਹ ਪਿਆ ਆਪਣੇ 10 12 ਤਰੀਕ ਨੂੰ, ਉਹਦੇ ਕਰਕੇ ਪਾਣੀ ਪੂਣੀ ਇਹਦੀ ਛੱਤ ਤੇ ਵੜ ਗਿਆ, ਉਸ ਕਰਕੇ ਡਿੱਗ ਪਿਆ।
ਜੀ।
ਹਾਂਜੀ।
ਕਹਿੰਦੇ ਕੁੜੀ ਕੁਛ ਹੀ ਮਿੰਟ ਪਹਿਲਾਂ ਚਾਹ ਬਣਾ ਕੇ ਨਿਕਲੀ ਆ ਕਮਰੇ ਚੋਂ, ਹਨਾ?
ਹਾਂਜੀ ਹਾਂਜੀ। 5 ਕੁ ਮਿੰਟ ਪਹਿਲਾਂ ਚਾਹ ਬਣਾ ਕੇ ਬਾਹਰ ਆਈ ਹੈ ਤੇ ਬਸ 5 ਮਿੰਟ ਬਾਅਦ ਡਿੱਗ ਪਿਆ।
ਜੀ।
ਇਹ ਆਂਦਾ ਡਲਾ ਜਿਹਾ ਡਿੱਗਿਆ ਪਹਿਲਾਂ ਜੀ।
ਹਾਂ।
ਇਹਨਾਂ ਨੇ ਭੱਜ ਕੇ ਬਾਂਹ ਖਿੱਚ ਲਈ। ਕੌਣ ਸੀ ਅੰਦਰ?
ਜਸਵਿੰਦਰ ਸਿੰਘ ਨਾਲ।
ਹਾਂਜੀ। ਅੱਛਾ। ਤੇ ਬਸ ਨਾਲ ਦੀ ਨਾਲ ਹੀ ਸਾਰੀ ਛੱਤ ਥੱਲੇ ਡਿੱਗ ਪਈ।
ਛੱਤ ਡਿੱਗ ਪਈ। ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦਾ?
ਨਹੀਂ ਜੀ।
ਜਾਨੀ ਨਹੀਂ, ਮਾਲੀ ਕਾਫੀ ਹੋ ਗਿਆ।
ਮਾਲੀ ਬਹੁਤ ਜ਼ਿਆਦਾ।
ਮਾਲੀ ਦਾ ਹਾਂ ਦਿਸੀ ਜਾਂਦਾ ਕਾਫੀ। ਕਿੰਨੇ ਕੁ ਪੈਸੇ ਦਾ ਨੁਕਸਾਨ ਹੈ ਜਿਹੜਾ ਤੁਹਾਡਾ ਇਸ ਵਕਤ ਹੋ ਗਿਆ ਹੁਣ?
ਘੱਟੋ ਘੱਟ ਜਿਹੜਾ ਅੰਦਰ ਦਾ ਸਮਾਨ ਜੀ ਲੱਖ ਰੁਪਏ ਹੋ ਗਿਆ ਜੀ।
ਲੱਖ
ਵਿੱਚ, ਹਾਂ, ਪੇਟੀ, ਗੈਸ, ਕੁਝ ਨਹੀਂ ਬਚਿਆ।
ਦਾ ਗੈਸ ਚੁੱਲ੍ਹਾ, ਬੈੱਡ ਬੁੱਡ ਜੀ ਉੱਥੇ ਹੀ ਸੀ ਸਾਰਾ।
ਹਾਂਜੀ।
ਕੱਪੜਾ ਲੀੜਾ ਸਾਰਾ ਉੱਥੇ ਹੀ ਸੀ।
ਜੀ, ਇਹਦਾ ਵਰਤਣ ਵਾਲਾ ਸਮਾਨ ਸਾਰਾ ਸੀ?
ਸਾਰੇ ਉੱਥੇ ਹੀ, ਸਣੇ ਰਸੋਈ ਦਾ ਜੀ।
ਜੀ।
ਹਾਂਜੀ।
ਜਿਵੇਂ ਤੁਹਾਡੀ ਪੇਟੀ ਵੀ ਵਿੱਚ ਨੱਪੀ ਗਈ।
ਹਾਂਜੀ, ਰਸੋਈ ਵਾਲਾ ਸਮਾਨ।
ਪੱਖੇ ਵੀ ਆ।
ਹਾਂਜੀ ਹਾਂਜੀ।
ਬੈੱਡ ਬੁੱਡ ਵੀ ਸਾਰੇ ਨੱਪੇ ਟੁੱਟ ਗਏ ਵਿੱਚ, ਹਨਾ?
ਹਾਂਜੀ ਹਾਂਜੀ।
ਕੁਝ ਬਚਿਆ ਵੀ ਸਮਾਨ ਕੁਝ ਮਾੜਾ ਮੋਟਾ?
ਕੁਝ ਨਹੀਂ ਬਚਿਆ ਜੀ ਉੱਥੇ।
ਮਿੱਟੀ ਬਹੁਤ ਆ ਗਈ ਜੀ ਉੱਥੇ ਸਮਾਨ ਦੇ, ਸਾਰਾ ਹੀ ਉਹ। ਬਾਕੀ ਸਾਰਾ ਉਵੇਂ ਬਣਿਆ ਤੇ ਨਹੀਂ, ਡਾਟ ਹੀ ਉੱਤੇ ਡਿੱਗ ਪਈ ਜੀ।
ਕੁੜੀ ਦਾ ਦਾਜ ਦਾ ਸਮਾਨ ਬਣਾ ਕੇ ਰੱਖਿਆ ਹੋਇਆ ਸੀਗਾ ਜਿਹੜਾ, ਉਹ ਵੀ ਸਾਰਾ ਖਰਾਬ ਹੋ ਗਿਆ ਪੇਟੀ।
ਅੱਛਾ, ਦਾਜ ਦਾ ਸਮਾਨ ਵਿੱਚ ਬਣਾ ਕੇ ਰੱਖਿਆ ਹੋਇਆ ਸੀ। ਇਹ ਗੁੱਡੀ ਹੈਗੀ ਆਪਣੀ ਜਿਹੜੀ ਵਿੱਚ ਚਾਹ ਬਣਾ ਕੇ ਨਿਕਲੀ ਸੀ?
ਹਾਂਜੀ।
ਕਿਹੜੀ ਹੈ ਗੁੱਡੀ ਜੀ? ਦਾਜ ਦਾ ਸਮਾਨ ਬਣਾ ਕੇ ਰੱਖਿਆ ਸੀ, ਉਹ ਜਾਣੀ ਕਿ ਸਾਰਾ ਮਿੱਟੀ ਹੋ ਗਿਆ।
ਸਾਰਾ ਮਿੱਟੀ ਹੋ ਗਿਆ।
ਜੀ ਹਾਂ। ਉਹ ਪੁੱਤ, ਕਿੰਨਾ ਚਿਰ ਪਹਿਲਾਂ ਆਏ ਤੁਸੀਂ ਚਾਹ ਬਣਾ ਕੇ ਆਏ ਹੋ ਕਮਰੇ 'ਚ ਜਦੋਂ?
ਹਾਂ, 2 ਕੁ ਮਿੰਟ ਪਹਿਲਾਂ ਬਣਾਈ ਸੀ ਚਾਹ ਮੈਂ।
ਅੱਛਾ, ਚਾਹ ਬਣਾ ਕੇ ਬਾਹਰ ਆਏ ਆ?
ਹਾਂਜੀ।
ਮਕਾਨ ਉਹਦੀ ਡਿੱਗ ਪਿਆ ਥੜਾ ਥੜ। ਘਰੇ ਕੌਣ ਸੀ ਉਦੋਂ?
ਮੰਮੀ ਡੈਡੀ ਸੀਗੇ।
ਮੰਮੀ ਡੈਡੀ ਸੀਗੇ। ਤੁਹਾਡੀਆਂ ਜਿਵੇਂ ਕਾਪੀਆਂ ਕਿਤਾਬਾਂ, ਤੁਹਾਡੇ ਹੋਰ ਸਮਾਨ ਹੀ ਵਿੱਚ ਨੱਪਿਆ ਗਿਆ ਜਿਵੇਂ?
ਹਾਂਜੀ ਹਾਂਜੀ।
ਜੀ।
ਇਹ ਅੱਛਾ, ਕੁੜੀ ਦੇ ਵਿਆਹ ਦਾ ਸਮਾਨ ਬਣਾ ਕੇ ਰੱਖਿਆ ਹੁੰਦਾ, ਘਰ ਦੇ ਵਿੱਚ ਸਾਰਾ ਸਮਾਨ ਹੁੰਦਾ। ਕਿਵੇਂ ਦੇਖੋਗੇ ਭੈਣ ਜੀ ਤੁਸੀਂ ਵੀ ਇਸ ਚੀਜ਼ ਨੂੰ?
ਵੇਖਾਂਗੇ ਬਾਈ ਜੀ, ਇਹਨਾਂ ਦੀ ਕੋਈ ਮਦਦ ਹੋ ਜੇ। ਜਿਹੜਾ ਸਾਰਾ ਸਮਾਨ ਸੀ ਉਹ ਤਾਂ ਵਿਚਾਰਿਆਂ ਦਾ ਨੱਪਿਆ ਗਿਆ ਸਾਰਾ, ਰਾਸ਼ਨ ਦਾ ਸਾਰਾ, ਘਰ ਦਾ ਵਰਤੋਂ ਦਾ, ਗੁੱਡੀ ਦਾ ਵਿਆਹ ਵਾਲਾ ਸਮਾਨ ਸਾਰਾ ਰੱਖਿਆ ਹੋਇਆ ਸੀ। ਸਾਰਾ ਮਿੱਟੀ ਚ ਰੁਲ ਗਿਆ।
ਮਿੱਟੀ ਰੁਲ ਗਿਆ ਸਾਰਾ ਹੀ ਸਮਾਨ, ਬਚੇ ਹੀ ਕੁਛ ਨਹੀਂ ਕਹਿੰਦੇ।
ਦਿਸੀ ਜਾਂਦਾ ਜੀ ਸਾਰਾ ਕੁਝ, ਸਾਰਾ ਦੱਬਿਆ।
ਉਹ ਫੁੱਟ ਹੀ ਗਿਆ।
ਜੀ ਮੈਂਬਰ ਸਾਹਿਬ।
ਗਰੀਬ ਗਰੀਬ ਪਰਿਵਾਰ ਹੈ, ਜਿੰਨੀ ਮਦਦ ਹੋ ਸਕੇ ਪ੍ਰਸ਼ਾਸਨ ਨੂੰ ਉਨੀ ਕਰਨੀ ਚਾਹੀਦੀ ਹੈ। ਜੋ ਬਚਿਆ ਇਹ ਵੀ ਡਿੱਗਣ ਵਾਲਾ ਹੋ ਗਿਆ ਜੀ, ਕਿਉਂਕਿ ਉਹਦੀ ਧੱਕ ਵੱਜ ਗਈ ਨਾ, ਇਹ ਵੀ ਪਾਟ ਗਿਆ, ਇਹ ਵੀ ਮਕਾਨ ਡਿੱਗਣ ਵਾਲਾ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਠੰਡ ਦਾ ਟਾਈਮ ਹੈ ਜੀ।
ਜੀ।
ਗਰੀਬ ਪਰਿਵਾਰ ਹੈ, ਜਿੰਨੀ ਮਦਦ ਹੋ ਸਕਦੀ ਉਨੀ ਹੋਵੇ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਕਮਾਉਣ ਵਾਲਾ?
ਕਮਾਉਣ ਦਾ ਬਸ ਕਦਮ ਹੀ ਹੈ ਜੀ।
ਇਕੱਲਾ ਤੁਸੀਂ ਆ?
ਹਾਂਜੀ।
ਕਿੰਨੇ ਬੱਚੇ ਕਿੰਨੇ ਆ?
ਬੱਚੇ ਬਸ ਦੋ ਹੀ ਆ ਜੀ, ਬਾਕੀ ਵਿਆਹ ਤੇ।
ਬਾਕੀ ਵਿਆਹ ਤੇ।
ਹਾਂ, ਉਮਰ ਤਕਰੀਬਨ ਮੇਰੀ 60 ਸਾਲ ਆ ਜੀ।
60 ਸਾਲ ਹੋ ਗਏ।
ਹਾਂਜੀ ਹਾਂਜੀ।
ਨੁਕਸਾਨ ਬਾਹਲਾ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ।
ਸਰਕਾਰ ਤੋਂ ਹੁਣ ਤੁਸੀਂ ਮਦਦ ਮੰਗ ਰਹੇ ਆ ਵੀ ਜਿਹੜੀ ਤੁਹਾਡੀ ਜਾਣੀ ਕਿ ਮਦਦ ਕੀਤੀ ਜਾਵੇ ਕਮਰਾ ਪਾਉਣ ਨੂੰ।
ਹਾਂਜੀ ਹਾਂਜੀ।
ਜੀ, ਤੇ
ਤੇ ਪਹਿਲਾਂ ਵੀ ਇਹਨਾਂ ਦਾ ਬੱਚਾ ਬਿਮਾਰ ਹੋ ਗਿਆ ਜੀ, ਪਹਿਲਾਂ ਬਹੁਤ ਵਿਚਾਰਿਆਂ ਦੇ ਰੁਪਈਏ ਲੱਗੇ ਆ, ਨੁਕਸਾਨ ਪਹਿਲਾਂ ਵੀ ਬਹੁਤ ਹੋਇਆ, ਤਾਂ ਮਸਾਂ ਜਾਣੀ ਕਿ ਪੈਰਾਂ ਸਿਰ ਹੋਏ ਸੀਗੇ ਜੀ, ਹੁਣ ਇੱਧਰ ਆ ਨੁਕਸਾਨ ਹੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ।
ਤੁਸੀਂ ਮੈਂਬਰ ਹੋ, ਪੰਚਾਇਤ ਮੈਂਬਰ ਹੋ?
ਪੰਚਾਇਤ।
ਮੌਜੂਦਾ?
ਮੌਜੂਦਾ ਜੀ।
ਤੁਹਾਡੀ ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਵੀ ਇਸ ਪਰਿਵਾਰ ਦੀ ਆਪਾਂ ਮਦਦ ਕਰਨੀ ਆ?
ਹਾਂਜੀ ਹਾਂਜੀ।
ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ ਹਾਂਜੀ।
ਪਿੰਡ ਲੈਵਲ ਤੇ ਵੀ ਕੋਈ ਮਾੜਾ ਮੋਟਾ ਸਹਾਇਤਾ ਹੋਈ, ਤੁਹਾਡੀ ਮਦਦ ਕੀਤੀ ਗਈ?
ਨਹੀਂ, ਹਾਲੇ ਕੁਛ ਨਹੀਂ।
ਜੀ, ਉਹ ਪਿੰਡ 'ਚ ਪਤਾ ਲੱਗ ਗਿਆ ਸਾਰੇ?
ਹਾਂਜੀ ਹਾਂਜੀ, ਪਿੰਡ 'ਚ ਪਤਾ ਸੀ।
ਪਤਾ ਸੀ ਸਾਰੇ ਪਿੰਡ 'ਚ।
ਹਾਂਜੀ ਹਾਂਜੀ।
ਕੀ ਮੈਂਬਰ ਸਾਹਿਬ, ਮਦਦ ਕਰਨੀ ਚਾਹੀਦੀ ਹੈ ਪਰਿਵਾਰ ਦੀ?
ਹਾਂਜੀ ਹਾਂਜੀ ਹਾਂਜੀ, ਮਦਦ ਕਰਨੀ ਚਾਹੀਦੀ ਹੈ, ਇਹ ਲੋੜਵੰਦ ਪਰਿਵਾਰ।
ਹਰ ਕੁਛ ਨਹੀਂ ਪੈਂਦਾ, ਥੋੜੇ ਤੋਂ ਕਣੀ ਕਣੀ ਨਾਲ ਕਹਿੰਦੇ ਤਲਾਬ ਭਰ ਜਾਂਦਾ।
ਹਾਂਜੀ, ਕਿਉਂਕਿ ਜੀ ਸਮਾਨ ਤੁਸੀਂ ਦੇਖਿਆ ਹੀ, ਸਾਰਾ ਹੀ ਟੁੱਟ ਗਿਆ ਜੀ।
ਕੁਛ ਵੀ ਨਹੀਂ ਬਚਿਆ।
ਕੁਝ ਵੀ ਨਹੀਂ ਬਚਿਆ।
ਬੈੱਡ ਬੁੱਡ ਸੀ, ਸਾਰਾ ਕੁਝ ਬਚ ਗਿਆ, ਟੁੱਟ ਗਿਆ ਨਾ।
ਹਾਂਜੀ।
ਜੀ, ਗੁੱਡੀ ਦੀ ਮੰਮੀ ਹੈਗੀ ਤੇ ਹੈ ਨਹੀਂ?
ਹੈਗੀ ਹੈਗੀ।
ਅੱਛਾ, ਭੈਣ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜਾ ਗੁੱਡੀ ਦੇ ਵਿਆਹ ਦਾ ਕਹਿੰਦੇ ਦਾਜ ਦਾ ਸਮਾਨ ਬਣਾ ਕੇ ਰੱਖਿਆ?
ਸਾਰਾ ਹੀ ਬਣਿਆ ਪਿਆ ਸੀਗਾ, ਉਹਦੇ ਵਿੱਚ ਸਾਰਾ ਕੁਝ ਮਿੱਟੀ ਰੇਤੇ ਸਭ ਟੁੱਟ ਗਿਆ, ਜੋ ਕੁਝ ਸੀਗਾ, ਰਸੋਈ ਦਾ ਸਮਾਨ ਵੀ ਸਾਰਾ ਟੁੱਟ ਗਿਆ, ਕੁਝ ਨਹੀਂ ਰਿਹਾ।
ਆ ਦੇਖਿਆ ਅਸੀਂ, ਕੁਝ ਵੀ ਬਚਿਆ ਹੀ ਨਹੀਂ ਗਿਆ, ਸਾਰਾ ਸਮਾਨ, ਬੈੱਡ ਬੁੱਡ ਵੀ ਟੁੱਟ ਗਏ, ਪੇਟੀ ਵੀ ਟੁੱਟ ਗਈ। ਪੇਟੀ ਦੇ ਵਿੱਚ ਜਿਹੜਾ ਸਮਾਨ ਸੀ ਉਹ ਕੱਢਣ ਦੀ ਕੋਸ਼ਿਸ਼ ਕਰੀ ਕੋਈ ਮਾੜੀ ਮੋਟੀ?
ਨਹੀਂ, ਕੋਸ਼ਿਸ਼ ਨਹੀਂ ਕਰੀ ਗਈ ਸੀ ਕੱਢੇ ਉਹਨਾਂ, ਚੱਲ ਅਸੀਂ ਵੇਖਿਆ ਵੀ ਨਹੀਂ, ਸਮਾਨ ਵਿੱਚ ਮਿੱਟੀ ਰੇਤਾ ਬਹੁਤ ਡਿੱਗ ਪਿਆ ਨਾ, ਟੁੱਟ ਗਈ ਪੇਟੀ, ਦੱਬੀ ਗਈ ਨਾ ਪੇਟੀ ਸਾਰੀ।